ਅੱਜ ਸਾਨੂੰ ਮਾਨ ਸਾਹਿਬ ਮਿਲੇ ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅੱਜ ਸ਼ਾਮ ਨੂੰ ਹੀ ਇਸ ਸਾਨੂੰ ਜਸਟਿਸ ਮਿਲਣ ਦੀ ਪੂਰੀ ਉਮੀਦ ਹੈ। ਉਹਨਾਂ ਨੇ ਸਾਡੀ ਪੂਰੀ ਗੱਲ ਸੁਣੀ। ਸਾਨੂੰ ਉਹਨਾਂ ਨੂੰ ਬਹੁਤ ਅਫਸੋਸ ਸੀ, ਉਹ ਕਹਿੰਦੇ ਸੈਸ਼ਨ ਚੱਲ ਰਿਹਾ ਸੀ, ਇਸ ਕਰਕੇ ਮੇਰੇ ਕੋਲ ਟਾਈਮ ਨਹੀਂ ਸੀ, ਬਟ ਜੋ ਵੀ ਗੁਨਾਹਗਾਰ ਹਨ ਔਰ ਸਜ਼ਾ ਇਹਨਾਂ ਨੂੰ ਮਿਲ ਕੇ ਰਹੇਗੀ, ਉਹ ਸਾਡੇ ਨਾਲ ਹੈ। ਅੱਜ ਮੈਂ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇੱਕ ਬੇਟੀ ਨੂੰ ਜਸਟਿਸ ਦੇਣ ਦਾ ਵਾਅਦਾ ਕੀਤਾ ਹੈ ਔਰ ਮੈਂ ਮਾਨ ਸਾਹਿਬ ਨੂੰ ਸਲੂਟ ਕਰਦੀ ਹਾਂ।
ਮੈਮ, ਤੁਹਾਡੀ ਹਜੇ ਵੀ ਇੰਡੀਪੈਂਡੈਂਟ ਇਨਕੁਆਇਰੀ ਕਰਾ
ਜੀ, ਸਾਰਾ ਕੁਝ ਕਰਨਗੇ। ਉਹਨਾਂ ਨੇ ਕਿਹਾ ਜਸਟਿਸ ਮਿਲੇਗਾ। ਉਹਨਾਂ ਨੇ ਕਿਹਾ 5 ਵਜੇ ਉਹਨਾਂ ਨੇ ਆਪਣੇ ਅਧਿਕਾਰੀਆਂ ਨੂੰ ਬੁਲਾਇਆ ਹੈ, ਬੋਲਿਆ ਸਾਰੀ ਡਿਟੇਲ ਲੈ ਕੇ ਆਣਗੇ ਔਰ ਅੱਜ ਹੀ ਸਾਨੂੰ ਜਸਟਿਸ ਦੇਣਗੇ। ਔਰ ਮੈਂ ਅੱਜ ਮਾਨ ਸਾਹਿਬ ਨੇ ਇਹ ਦਿਖਾਇਆ ਕਿ ਜਿਹੜੀ ਆਮ ਆਦਮੀ ਬੋਲਦੇ ਨੇ, ਆਮ ਆਦਮੀ ਦੀ ਸੁਣਾਈ ਹੋਈ ਹੈ ਅੱਜ। ਅੱਜ ਮੈਂ ਮਾਨ ਸਾਹਿਬ ਨੂੰ ਸਲੂਟ ਕਰਦੀ ਹਾਂ।
ਮੈਮ, ਯਾਨੀ ਤੁਸੀਂ ਮੰਗ ਕਰ ਰਹੇ ਹੋ ਕਿ ਸੀਬੀਆਈ ਤੋਂ ਜਾਂ ਕਿਸੇ
ਜੋ ਜੋ ਜੀ ਮੇਰੇ ਪੁਆਇੰਟ ਸੀ, ਅੱਜ ਵੀ ਉਹੀਓ ਪੁਆਇੰਟ ਹਨ, ਉਹੀਓ ਪੁਆਇੰਟ ਮੈਂ ਉਹਨਾਂ ਦੇ ਕੋਲ ਰੱਖੇ ਹਨ। ਬਾਕੀ ਅਸੀਂ ਸ਼ਾਮ ਤੱਕ ਦਾ, 6 ਵਜੇ ਤੱਕ ਦਾ ਇੰਤਜ਼ਾਰ ਕਰਦੇ ਹਾਂ।
ਘਟਨਾ ਵਾਪਰੀ ਸੀਗੀ, ਉਸ ਥਾਂ ਦੇ ਉੱਤੇ ਐਸਆਈਟੀ ਪਹੁੰਚੀ ਹੈ, ਉਹ ਸਾਰੀ ਜਾਂਚ ਦੇਖ ਰਹੇ ਨੇ।
ਜੀ, ਐਸਆਈਟੀ ਦਾ ਉਹਨਾਂ ਨੇ ਅਸੀਂ ਸਾਰਾ ਦੱਸ ਦਿੱਤਾ ਕਿ ਅਸੀਂ ਕਿਉਂ ਐਸਆਈਟੀ ਨਹੀਂ ਚਾਹੁੰਦੇ, ਕਿਉਂ ਅਸੀਂ ਅਰੈਸਟ ਚਾਹੁੰਦੇ ਹਾਂ, ਕਿਉਂ ਐਸਐਸਪੀ ਨਾਨਕ ਨੂੰ ਸ਼ਿਫਟਿੰਗ ਚਾਹੁੰਦੇ ਹਾਂ। ਉਹਨਾਂ ਨੇ ਕਿਹਾ, ਉਹਨਾਂ ਦੀ ਆਪਣਾ ਵਰਡ ਸੀਗੀ ਕਿ ਇਹ ਜਿਹੜਾ ਇੱਕ ਬੰਦਾ ਖਰਾਬ ਹੈ, ਉਹ ਬਾਕੀ ਸਾਰਿਆਂ ਨੂੰ ਵੀ ਕਰਦਾ ਹੈ, ਤੇ ਅਗਰ ਜੋ ਚਾਰ ਪੰਜ ਬੰਦੇ ਖਰਾਬ ਹਨ, ਉਹਨਾਂ ਨੂੰ ਸਾਨੂੰ ਪੰਜਾਬ ਤੇ ਉਹ ਕਹਿੰਦੇ ਮੈਨੂੰ ਲਾਅ ਐਂਡ ਆਰਡਰ ਪ੍ਰੋਪਰ ਬਿਲਕੁਲ ਪਰਫੈਕਟ ਚਾਹੀਦਾ ਹੈ, ਮੈਂ ਕਿਸੇ ਇਨਜਸਟਿਸ ਹੋਣ ਨਹੀਂ ਦਾਂਗਾ ਆਮ ਆਦਮੀ ਨਾਲ।
ਟ੍ਰਾਂਸਫਰ ਨੂੰ ਲੈ ਕੇ ਕੀ ਕਿਹਾ ਜੀ?
ਉਹਨਾਂ ਨੇ ਕਿਹਾ ਸਾਰੀ ਤੁਹਾਡੀ ਮੰਗਾਂ ਰੱਖੀਆਂ, ਸ਼ਾਮ ਨੂੰ 5 ਵਜੇ ਇੱਕ ਮੀਟਿੰਗ ਉਹਨਾਂ ਨੇ ਰੱਖੀ ਹੈ, ਉਸ ਮੀਟਿੰਗ ਤੋਂ ਬਾਅਦ ਉਹ ਸਾਨੂੰ 6 ਵਜੇ ਤੱਕ ਸਾਨੂੰ ਸਾਡੀ ਜਸਟਿਸ ਦਿਵਾਉਣਗੇ। ਉਹਨਾਂ ਨੇ ਮੈਨੂੰ ਅਸ਼ੋਰ ਕੀਤਾ ਹੈ ਕਿ ਸਰਕਾਰ ਤੁਹਾਡੇ ਨਾਲ ਹੈ, ਤੁਸੀਂ ਦੇਸ਼ ਦੀ ਬੇਟੀ ਹੋ ਤੇ ਉਸ ਬੇਟੀ ਨੂੰ ਜਸਟਿਸ ਮਿਲੇਗੀ।
So are you satisfied with the meeting?
Yes, I am very. ਅੱਜ ਮੈਂ 20 ਦਿਨਾਂ ਬਾਅਦ ਮੇਰੇ ਮੂੰਹ ਤੇ ਤੁਹਾਨੂੰ ਥੋੜੀ ਜਿਹੀ ਹਸੀ ਦਿਖ ਰਹੀ ਹੋਣੀ, ਇੱਕ ਆਸ਼ਵਾਸਨ ਮਿਲਿਆ ਹੈ ਕਿ ਹਾਂ, ਸਰਕਾਰ ਸਾਡੇ ਨਾਲ ਹੈ। ਅਜੇ ਤੱਕ ਤੇ ਪੁਲਿਸ, ਕਿਉਂਕਿ ਸਾਨੂੰ ਸਰਕਾਰ ਨਾਲ ਖਾਲੀ ਇਹੋ ਸ਼ਿਕਵਾ ਸੀਗਾ ਕਿ ਸਰਕਾਰ ਸਾਨੂੰ ਪੁੱਛ ਕਿਉਂ ਨਹੀਂ ਰਹੀ ਹੈ, ਬਟ ਉਹਨਾਂ ਨੇ ਸਾਨੂੰ ਦੱਸਿਆ ਕਿ ਕੀ ਕਾਰਨ ਸੀ ਉਹ ਨਹੀਂ ਪੁੱਛ ਰਹੇ, ਕਿਉਂਕਿ ਪੁਲਿਸ ਵਾਲੇ ਕਹਿ ਰਹੇ ਸੀ ਉਹਨਾਂ ਨੂੰ ਆਪਾਂ ਇਨਕੁਆਇਰੀ ਕਰ ਰਹੇ ਹਾਂ, ਕਰ ਰਹੇ ਹਾਂ, ਮਗਰ ਉਹਨਾਂ ਨੇ ਅੱਜ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ he will do justice. Punjab ਤੇ ਕੋਈ ਵੀ ਇਹੋ ਜਿਹੀ ਗੈਰ ਕਾਨੂੰਨੀ ਹਰਕਤਾਂ ਨਹੀਂ ਹੋਣ ਉਹ ਅਲਾਉ ਕਰਨਗੇ ਔਰ ਪੰਜਾਬ ਨੂੰ ਬਿਲਕੁਲ absolutely law and order best ਰੱਖਣਗੇ। ਉਹਨਾਂ ਨੇ ਮੈਨੂੰ ਇਹ ਆਸ਼ਵਾਸਨ ਦਿੱਤਾ।
ਮੁੱਖ ਮੰਤਰੀ bhagwant mann ਦੇ ਨਾਲ ਕਰਨਲ ਬਾਠ ਦੀ ਪਤਨੀ ਦੀ ਮੁਲਾਕਾਤ ਹੋਈ ਹੈ, ਜਿਸ ਦੇ ਵਿੱਚ ਉਹਨਾਂ ਨੇ ਸ਼ਾਮ 5 ਵਜੇ ਤੱਕ ਇੱਕ ਹੋਰ ਬੈਠਕ ਕਰਨ ਦੀ ਜਿਹੜੀ ਗੱਲ ਆਖੀ ਹੈ। ਮੁੱਖ ਮੰਤਰੀ bhagwant mann ਸੀਨੀਅਰ ਪੁਲਿਸ ਅਫਸਰਾਂ ਨੂੰ ਹਦਾਇਤ ਦੇਣਗੇ। ਅੱਜ ਸ਼ਾਮ 6 ਵਜੇ ਤੱਕ ਇੱਕ ਵੱਡਾ ਐਕਸ਼ਨ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਅੰਦਰ ਜਿਹੜੀ ਗੱਲਬਾਤ ਹੋਈ, ਮੁੱਖ ਮੰਤਰੀ bhagwant mann ਦੇ ਸ਼ਬਦ ਸਨ, ਕਰਨਲ ਬਾਠ ਦੀ ਪਤਨੀ ਨੇ ਮੀਡੀਆ ਨੂੰ ਆ ਕੇ ਦੱਸਿਆ ਕਿ 3-4 ਗਲਤ ਬੰਦਿਆਂ ਦੇ ਕਰਕੇ ਸਾਰਿਆਂ ਦੀ ਬਦਨਾਮੀ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਉਹ ਗਲਤ ਕੌਣ ਨੇ? ਉਹ ਸਾਫ਼ ਜਿਹੀ ਗੱਲ ਹੈ। ਕਰਨਲ ਬਾਠ ਦੀ ਪਤਨੀ ਨੇ ਪਹਿਲਾਂ ਵੀ ਕਿਹਾ ਸੀ ਕਿ ਪੁਲਿਸ ਅਧਿਕਾਰੀਆਂ ਨੇ ਜਿਸ ਢੰਗ ਦੇ ਨਾਲ ਐਕਸ਼ਨ ਕੀਤਾ ਜਾਂ ਕੁੱਟਮਾਰ ਕੀਤੀ ਉਹਨਾਂ ਦੇ ਬੇਟੇ ਦੇ ਨਾਲ, ਉਹਨਾਂ ਦੇ ਪਤੀ ਦੇ ਨਾਲ, colonel pushpinder singh bath ਦੇ ਨਾਲ, ਇਸੇ ਕਰਕੇ ਉਹਨਾਂ ਨੇ ਕਿਹਾ ਕਿ ਅਸੀਂ ਉਹਨਾਂ ਦੇ ਉੱਤੇ ਐਕਸ਼ਨ ਚਾਹੁੰਦੇ ਹਾਂ, ਉਹਨਾਂ ਨੂੰ ਅਰੈਸਟ ਕਿਉਂ ਨਹੀਂ ਕੀਤਾ ਗਿਆ। ਨਾਲ ਹੀ SSP ਦਾ ਤਬਾਦਲਾ, ਕੀ ਹੁਣ ਸ਼ਾਮ ਤੱਕ 6 ਵਜੇ ਤੱਕ ਇਹ ਖਬਰ ਸਾਹਮਣੇ ਆਏਗੀ ਕਿ SSP doctor Nanak Singh ਦਾ ਤਬਾਦਲਾ ਵੀ ਹੋ ਸਕਦਾ ਹੈ ਜਾਂ ਫਿਰ ਉਹਨਾਂ ਪੁਲਿਸ ਅਧਿਕਾਰੀਆਂ ਵਿੱਚੋਂ ਕੁਝ ਨੂੰ ਗ੍ਰਿਫਤਾਰ ਵੀ ਕੀਤਾ ਜਾ ਸਕਦਾ ਹੈ। ਇਹ ਕਰਨਲ ਬਾਠ ਦੀ ਪਤਨੀ ਨੇ ਬਾਹਰ ਆ ਕੇ ਮੀਡੀਆ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਔਰ ਉਹਨਾਂ ਨੇ ਕਿਹਾ ਕਿ 20 ਦਿਨ ਬਾਅਦ ਮੇਰੇ ਚਿਹਰੇ ਉੱਤੇ ਥੋੜੀ ਬਹੁਤੀ ਮੁਸਕਾਨ ਆਈ ਹੈ, ਮੈਨੂੰ ਥੋੜਾ ਭਰੋਸਾ ਮਿਲਿਆ। ਮੁੱਖ ਮੰਤਰੀ ਸਾਹਿਬ ਨੇ ਸਾਡੀ ਧਿਆਨ ਦੇ ਨਾਲ ਗੱਲਬਾਤ ਸੁਣੀ ਹੈ। ਲਗਭਗ ਅੱਧਾ ਘੰਟਾ ਜਿਹੜੀ 30 ਤੋਂ 40 ਮਿੰਟ ਇਹ ਗੱਲਬਾਤ ਚੱਲੀ ਹੈ, ਜਿਸ ਦੇ ਵਿੱਚ ਇਹ ਸਾਰੀਆਂ ਗੱਲਾਂ ਡਿਸਕਸ ਕੀਤੀਆਂ ਗਈਆਂ ਨੇ। ਹੁਣ ਉਹਨਾਂ ਨੂੰ ਪਰਿਵਾਰ ਨੂੰ ਉਮੀਦ ਬੱਝੀ ਹੈ ਆਖਰਕਾਰ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਬੈਠਕ ਹੋ ਚੁੱਕੀ ਹੈ। ਉਸ ਬੈਠਕ ਦੇ ਵਿੱਚ ਭਰੋਸਾ ਦੇ ਦਿੱਤਾ ਗਿਆ ਕਿ ਹਾਂ, ਅਸੀਂ ਜਿਹੜੇ 3 ਤੋਂ 4 ਜਾਂ ਜਿੰਨੇ ਵੀ ਵਿਅਕਤੀ ਨੇ ਜਿਹੜੇ ਪੁਲਿਸ ਦੇ ਵਿੱਚ ਕੁਝ ਮਾੜੇ ਨੇ, ਉਹਨਾਂ ਦੇ ਕਰਕੇ ਬਾਕੀਆਂ ਦੀ ਬਦਨਾਮੀ ਨਹੀਂ ਕਰਵਾਈ ਜਾ ਸਕਦੀ। ਇਸ ਕਰਕੇ ਐਕਸ਼ਨ ਸਖਤ ਤੋਂ ਸਖਤ ਅਸੀਂ ਲਵਾਂਗੇ। ਔਰ ਸਿੱਟ ਦੇ ਉੱਤੇ ਭਰੋਸਾ ਪਰਿਵਾਰ ਨੂੰ ਕਿਉਂ ਨਹੀਂ ਹੈ, ਇਸ ਕਰਕੇ ਵੀ ਉਹਨਾਂ ਨੇ ਅੰਦਰ ਜਾ ਕੇ ਆਪਣੀਆਂ ਦਲੀਲਾਂ ਦਿੱਤੀਆਂ ਨੇ ਔਰ ਉਹਨਾਂ ਦਲੀਲਾਂ ਦੇ ਵਿੱਚ ਹੀ ਪਤਾ ਲੱਗਿਆ ਕਿ ਹੁਣ 5 ਵਜੇ ਸ਼ਾਮ ਨੂੰ ਮੁੱਖ ਮੰਤਰੀ ਭਗਵੰਤ ਮਾਨ ਸੀਨੀਅਰ ਅਧਿਕਾਰੀਆਂ ਨੂੰ, ਪੁਲਿਸ ਅਧਿਕਾਰੀਆਂ ਨੂੰ ਕੋਈ ਨਾ ਕੋਈ ਜਾਣਕਾਰੀ ਜਾਂ ਉਹਨਾਂ ਨੂੰ ਹਦਾਇਤ ਦੇ ਸਕਦੇ ਨੇ, ਜਿਸ ਤੋਂ ਬਾਅਦ ਸ਼ਾਮ 6 ਵਜੇ ਤੱਕ ਕੋਈ ਨਾ ਕੋਈ ਐਕਸ਼ਨ ਲਿਆ ਜਾ ਸਕਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਕਰਨਲ ਬਾਠ ਦੀ ਪਤਨੀ ਨੇ ਭਰੋਸਾ ਕੀਤਾ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਹੁਣ ਸਾਡੇ ਉੱਤੇ ਜਿਹੜਾ ਸਾਡੇ ਨਾਲ ਗੱਲਬਾਤ ਕੀਤੀ ਗਈ ਹੈ, ਸਾਨੂੰ ਭਰੋਸਾ ਦਿੱਤਾ ਗਿਆ ਕਿ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ। ਦੇਖਦੇ ਹਾਂ ਕਿ ਉਹ ਜਿਹੜਾ ਐਕਸ਼ਨ ਹੈ ਉਹ ਸ਼ਾਮ 6 ਵਜੇ ਤੱਕ ਕਿਸ ਰੂਪ ਦੇ ਵਿੱਚ, ਕਿਹੜੇ ਆਰਡਰ ਦੇ ਧਿਆਨ ਦੇ ਵਿੱਚ ਸਾਹਮਣੇ ਆਉਂਦਾ ਹੈ। ਆਪਣੇ ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.